ਦੂਜੀ ਸ਼ਿਫਟ ਦੀ ਪਹਿਲੀ ਗੱਡੀ ਭੱਜਣ ਨੂੰ ਬਿਲਕੁਲ ਤਿਆਰ ਹੈ ਜੀ। ਮਾਲਵਾ ਟੀਵੀ। ਆ ਗਈ ਬਾਈ।
ਬਾਈ ਇੱਧਰ ਨੂੰ ਹੋ ਜਾਓ।
ਅੱਪਾ ਲਓ ਜੀ, ਸੁਣੋ ਗੱਡੀ ਦਾ ਸਮਾਚਾਰ। ਟਾਇਮ ਹੈ ਗੱਡੀ ਦਾ। ਦੇਖੋ ਜੀ ਦੋਏ ਘੜੀਆਂ, ਫਰਕ ਤਾਂ ਨਹੀਂ ਸੱਜੀ ਖੱਬੇ ਚ। ਟਾਈਮ ਹੈ ਗੱਡੀ ਦਾ। ਤੀਲੀ ਤੋਂ ਬਣ ਗਿਆ ਲੌਂਗ, ਲੌਂਗ ਤੋਂ ਬਣ ਗਿਆ ਕੋਕਾ ਨਹੀਂ। ਟਾਈਮ ਹੈ ਗੱਡੀ ਦਾ 21 ਸੈਕਿੰਡ 37 ਪੁਆਇੰਟ ਦਾ ਸਮਾਂ ਕਰਕੇ। ਦੱਸੋ ਬੱਚੇ ਕਿਹੜੇ ਭੱਜੇ ਆ? 21 ਸੈਕਿੰਡ 37 ਪੁਆਇੰਟ ਬਈ।
ਕਿਹੜੇ ਬੱਚੇ ਭੱਜੇ ਆ ਦੱਸੋ ਜੀ।
ਇਹ ਸਰਦਾਰ ਕੁਲਵਿੰਦਰ ਸਿੰਘ ਪਿੰਡ ਮੰਜਾਲੀਆਂ, ਕਾਲਾ ਸਿੰਘ ਮੰਜਾਲੀਆਂ।
ਨਾਲ ਬੱਚਾ ਕਿਹੜਾ ਭੱਜਿਆ ਇਹਨਾਂ ਦੇ?
ਸਾਹਿਲ ਕੁਹਾੜਾ, ਕੁਲਵਿੰਦਰ ਸਿੰਘ ਮੰਜਾਲੀਆਂ।